ਮਨਜੋਤ, ਤੂੰ ਰੋ ਪਰੌਂਠੀ ਖਾਂਦਿਆ? ਮਮਾ, ਮੇਰੇ ਪਰੌਂਠੀ ਖਾਂਦਿਆ।
ਵੇ ਕੀ ਗੱਲ, ਤੂੰ ਭੁੱਖਾ ਹੀ ਰਹਿਣਾ ਚੌਵੀ ਘੰਟੇ ਹੈ? ਤੈਨੂੰ ਕੁਛ ਜਾ ਆਪਣੀ ਮਾਂ ਨੂੰ ਕਹਿ, ਤੈਨੂੰ ਵੀ ਪਰੌਂਠੀ ਲਾ ਦੇ ਜਾ ਕੇ।
ਕੀ ਹੋਇਆ ਵਾ?
ਮੰਮਾ, ਚਾਚੀ ਨੇ ਮੈਨੂੰ ਚਪੇੜਾਂ ਮਾਰੀਆਂ।
ਚਪੇੜਾਂ ਮਾਰੀਆਂ ਵਾ? ਕਿਉਂ, ਕੀ ਕੀਤਾ ਸੀ ਤੂੰ?
ਮੈਂ ਉਹਦੇ ਕੋ, ਮਨਜੋਤ ਕੋ ਇੱਕ ਪਰੌਂਠੀ ਲੈ ਲਈ, ਫਿਰ ਚਾਚੀ ਨੇ ਮੈਨੂੰ ਮਾਰਿਆ।
ਚੱਲ ਹਾਂ, ਮੈਂ ਪੁੱਛਾਂ ਇਹਨੂੰ ਭਲਾ, ਨਿਆਣਿਆਂ ਨਾਲ ਲੜਦੀ ਰਹਿੰਦੀ ਆ। ਨਾ ਅਮਨ, ਮੇਰੀ ਗੱਲ ਸੁਣ, ਤੂੰ ਨਿਆਣਿਆਂ ਨੂੰ ਸਮਝਾਉਣ ਦੀ ਬਜਾਏ ਤੂੰ ਉਹਨਾਂ ਨੂੰ ਹੋਰ ਲੜਾਉਣ ਡਈ ਆ। ਉਹਨਾਂ ਦੇ ਮਨ 'ਚ ਤੂੰ ਨਫ਼ਰਤ ਪੈਦਾ ਕਰਨ ਡਈ ਆ। ਜੇ ਕੀ ਫਿਰ ਕੀ ਹੋ ਗਿਆ ਜੇ ਇਹਨੇ ਦੋ ਬੁਰਕੀਆਂ ਲੈ ਹੀ ਲਈਆਂ ਰੋਟੀ ਦੀਆਂ ਵਿੱਚੋਂ, ਤੇ ਤੂੰ ਉਦਾਂ ਉਹਨੂੰ ਪਿਆਰ ਨਾਲ ਕਹਿ ਦੇ ਵੀ ਜਾ ਆਪਣੀ ਮੰਮੀ ਨੂੰ ਕਹਿ ਹੋਰ ਬਣਾ ਦੇ। ਤੂੰ ਉਤੋਂ ਉਹਦੇ ਫੜ ਕੇ ਚਪੇੜ ਮਾਰਤੀ ਆ, ਉਹ ਵਿਚਾਰਾ ਰੋ ਰੋ ਕੇ ਸ਼ਦਾਈ ਹੋ ਗਿਆ ਬਾਹਰ।
ਦੀਦੀ, ਤੁਸੀਂ ਮੇਰੇ ਨਾਲ ਲੜਨ ਤੇ ਆ ਗਏ ਹੋ। ਉਹਨੂੰ ਪੁੱਛੋ ਵੀ ਮੈਂ ਉਹਨੂੰ ਮਾਰਿਆ ਸੀ? ਉਦਾਂ ਹੀ ਮੈਂ ਉਹਨੂੰ ਡਾਂਟਿਆ ਸੀ। ਨਾਲੇ ਇੱਕ ਤੇ ਰੋਟੀ ਸੀ, ਕੌਣ ਕੌਣ ਖਾਂਦਾ? ਉਦਾਂ ਮੈਂ ਇੱਕ ਦੂਜੇ ਦੀ ਜੂਠ ਨਹੀਂ ਖਾਣ ਦੇਣੀ ਬੱਚਿਆਂ ਨੂੰ, ਠੀਕ ਹੈ? ਪਹਿਲਾਂ ਉਹਨੂੰ ਪੁੱਛ ਲੈਣਾ ਸੀ ਜਾ ਕੇ। ਉਦਾਂ ਹੀ ਲੜਨ ਆ ਗਏ ਹੋ ਤੁਸੀਂ ਮੇਰੇ ਨਾਲ। ਤੁਹਾਡਾ ਤੇ ਕੰਮ ਹੀ ਆ ਲੜਨ ਦਾ ਬਸ।
ਅਮਨ, ਮੈਂ ਤੇਰੇ ਨਾਲ ਲੜਨ ਥੋੜੀ ਡਈ ਆ। ਨਾਲੇ ਤੂੰ ਝੂਠ ਤੇ ਇਦਾਂ ਕਹਿਣ ਡਈ ਆ। ਅੜੀਏ, ਹੈ ਤੇ ਉਹ ਦੋਵੇਂ ਭਰਾ ਭਰਾ ਹੀ ਨੇ, ਰਹਿਣਾ ਤੇ ਉਹਨਾਂ ਨੇ ਵਿਚਾਰਿਆਂ ਨੇ ਇਕੱਠੇ ਹੀ ਆ। ਤੂੰ ਉਹਨਾਂ ਕਰਕੇ ਮੇਰੇ ਨਾਲ ਜੋ ਲੜਨ ਡਈ ਆ, ਤੇ ਉਹਨਾਂ ਨੇ ਤੇ ਫੇਰ ਹੁਣੇ ਇੱਕੋ ਮਿੱਕੋ ਹੋ ਜਾਣਾ ਵਾ। ਤੂੰ ਵਾਧੂ ਦੇ ਘਰ ਕਲੇਸ਼ ਪਾਈ ਜਾਨੀ ਆ। ਤੈਨੂੰ ਮੈਂ ਪਿਆਰ ਨਾਲ ਉਦਾਂ ਸਮਝਾਇਆ ਹੀ ਆ, ਮੈਂ ਤੈਨੂੰ ਕੋਈ ਲੜਨ ਥੋੜੀ ਆਈ ਆ। ਦੱਸ, ਪਤਾ ਨਹੀਂ ਤੂੰ ਕਿਉਂ ਵਧਾ ਚੜਾ ਕੇ ਗੱਲ ਕਰਦੀ ਆ। ਤੇਰੇ ਨਾਲ ਤੇ ਅਮਨ ਗੱਲ ਕਰਨੀ ਬੇਕਾਰ ਆ।
ਇਹਨੂੰ ਵੇ ਕਿੰਨਾ ਗੁੱਸਾ ਲੱਗਾ ਈ, ਮੁੰਡੇ ਦੇ ਕਹਿਣ ਤੇ ਮੇਰੇ ਨਾਲ ਲੜਨ ਆ ਗਈ ਆ। ਉਦਾਂ ਹੀ ਵਾਧੂ ਦੀ ਮੈਨੂੰ ਕਹਿੰਦੀ ਤੂੰ ਲੜਾਈਆਂ ਪਾਉਂਦੀ ਆ। ਉਸੇ ਵੇਲੇ ਮੁੰਡਾ, ਇੱਕ ਵਾਰੀ ਮੁੰਡੇ ਨੇ ਕਿਹਾ ਤੇ ਉਸੇ ਟਾਈਮ ਆ ਗਈ ਮੇਰੇ ਨਾਲ ਲੜਨ ਇੱਥੇ। ਫਿਰ ਕਹਿੰਦੀ ਗੱਲਾਂ ਬਣਾਉਂਦੀ ਆ, ਕੰਮ ਨੀ ਕਰਦੀ। ਤੇ ਜੋ ਛੇਤੀ ਕਰ ਪੁੱਤੂ, ਇਹ ਕਿੰਨਾ ਟਾਈਮ ਹੋਇਆ, ਉਦੋਂ ਦਾ ਉੱਠਣ ਹੀ ਨਹੀਂ ਡਿਆ। ਮੰਮਾ ਦੋ ਮਿੰਟ ਦੋ ਮਿੰਟ ਕਰੀ ਜਾਂਦਾ ਸੀ, ਹੁਣ ਉੱਤੋਂ ਸੱਤ ਵੱਜਣ ਡੇ ਆ। ਜਲਦੀ ਕਰ, ਬੱਸ ਲੰਘ ਗਈ ਤੇ ਮੈਂ ਤੇ ਨਹੀਂ ਛੱਡ ਕੇ ਆਉਣਾ। ਆ ਪਾ ਯੂਨੀਫਾਰਮ, ਲੈ ਫੜ ਪੁੱਤੂ, ਜਲਦੀ ਜਲਦੀ ਪਾ। ਆਹ ਤੇ ਲਾ ਲਾ ਭਰਾ ਮੇਰਿਆ, ਦਿਮਾਗ ਆਪਣਾ ਨਹੀਂ ਕੰਮ ਕਰਦਾ। ਕਿੰਨਾ ਅੱਗੋਂ ਹੱਥ ਵਿੱਚ ਲਾ ਲਾ, ਏਡਾ ਵੱਡਾ ਹੋ ਗਿਆ ਵਾ। ਫੜ ਪਾ ਪੁੱਤੂ, ਆਪ ਵੀ ਲਾਗੋਂ ਕੁਛ ਪਾਈਦਾ ਵਾ। ਮੰਮਾ ਤੇ ਨਹੀਂ ਸਾਰਾ ਰਹੀਦਾ ਵੀ ਆ ਵੀ ਕਰੇ ਮੰਮਾ, ਉਹ ਵੀ ਕਰੇ ਮੰਮਾ। ਉਹ ਵੇਲਾ ਉਹਦਾ ਕੁਨਾਲ ਆਪੇ ਹੀ ਕਰ ਲੈਂਦਾ ਸਾਰਾ ਕੁਛ, ਕੱਪੜੇ ਵੀ ਪਾ ਲੈਂਦਾ ਵਾ ਆਪੇ ਹੀ। ਚੱਲ ਹੁਣ ਮੈਂ ਵੇਖਾਂ ਟਿਫਨ ਟੂਫਨ ਤਿਆਰ ਆ ਜਾ ਕੇ, ਤਾਈ ਨੇ ਬਣਾਏ ਆ ਟਿਫਨ ਕਿ ਨਹੀਂ? ਆਪ ਹੀ ਫਿਰ ਬਣਾਉਣੇ ਪੈਣੇ ਆ। ਕੱਲ ਦੀ ਕੀ ਪਤਾ ਗੁੱਸੇ ਨਾ ਹੋਏ ਸਾਡੇ ਨਾਲ। ਚੱਲ ਬਹਿ ਜਾ, ਬੂਟ ਜਰਾਬਾਂ ਪਾ, ਮੈਂ ਆ ਗਈ ਫਟਾਫਟ।
ਨਾਲ ਛੇਤੀ ਕਰ ਪੁੱਤ, ਅੱਜ ਲੇਟ ਬੜੇ ਹੋ ਗਏ ਆ ਅਸੀਂ।
ਮੰਮਾ ਜੀ, ਬਲਜੋਤ ਕੋ ਵੀ ਨਵੀਂ ਯੂਨੀਫਾਰਮ ਆ, ਤੁਸੀਂ ਵੀ ਮੈਨੂੰ ਨਵੀਂ ਯੂਨੀਫਾਰਮ ਲੈ ਕੇ ਦੇ ਦਿਓ। ਸਾਰੇ ਬੱਚੇ ਮੇਰੇ ਤੇ ਸਕੂਲੇ ਹੱਸਦੇ ਆ, ਪਾਟੀ ਜੀ ਪੁਰਾਣੀ ਜੀ ਯੂਨੀਫਾਰਮ ਪਾ ਕੇ ਆਉਂਦੇ।
ਬੱਚੇ ਹੱਸਦੇ ਆ? ਕੋਈ ਗੱਲ ਨਹੀਂ, ਮੈਂ ਮੈਮ ਨਾਲ ਕਰੂੰਗੀ ਗੱਲ। ਕੋਈ ਨਹੀਂ ਪੁੱਤ, ਐਰਕਾਂ ਦਾ ਸਾਲ ਨਾ ਤੂੰ ਇਹੋ ਯੂਨੀਫਾਰਮ ਪਾ ਲਾ, ਫਿਰ ਅਗਲੀ ਵਾਰੀ ਨਵੀਂ ਲੈ ਦਾਂਗੇ।
ਦੀਦੀ, ਟਿਫਨ ਤਿਆਰ ਕੀਤੇ ਇਹਨਾਂ ਦੇ?
ਹਾਂਜੀ। ਟਿਫਨ ਅਮਨ ਮੈਂ ਕਰਨ ਲੱਗੀ ਆ ਤਿਆਰ, ਬਸ ਪੰਜ ਮਿੰਟ ਖਲੋ ਜਾ। ਅੜੀਏ ਮੈਂ ਵੀ ਅੱਜ ਨਾ ਉੱਠਣ ਲੱਗਿਆ ਲੇਟ ਹੋ ਗਈ ਆ, ਮੈਨੂੰ ਜਾਗ ਹੀ ਨਹੀਂ ਆਈ, ਅਲਾਰਮ ਵੱਜਿਆ ਨਹੀਂ ਅੱਜ।
ਤੁਹਾਡੇ ਪੰਜ ਮਿੰਟ ਦੇ ਚੱਕਰ 'ਚ ਮੁੰਡੇ ਮੇਰੇ ਦੀ ਬੱਸ ਲੰਘ ਜਾਣੀ ਆ। ਇਹਦੀ ਕੀ, ਇਹਨੇ ਤਾਂ ਇੱਥੇ ਹੀ ਜਾਣਾ ਵਾ। ਬੰਦਾ ਟਿਫਨ ਤੇ ਤਿਆਰ ਕਰ ਦਿੰਦਾ।
ਵੇਖਾਂ ਆਪਣੇ ਮੁੰਡੇ ਦੀ ਕਿੱਡੀ ਫਿਕਰ ਆ। ਦੱਸ ਇਹਨੇ ਵੀ ਤੇ ਪੜ੍ਹਨਾ ਹੀ ਆ ਵਿਚਾਰੇ ਨੇ। ਕੋ ਹਾਲ ਨਹੀਂ ਇਹਦਾ ਵੀ, ਆਪ ਵੀ ਤੇ ਕਰ ਹੀ ਸਕਦੀ ਆ। ਤੂੰ ਆਪ ਟਾਈਮ ਟੂ ਟਾਈਮ ਉੱਠਦੀ ਆ, ਵਰਦੀ ਪਾ ਕੇ ਮੁੰਡੇ ਨੂੰ ਤੇ ਝੱਟ ਹੀ ਆ ਜਾਂਦੀ ਆ। ਮੇਰੇ ਸਿਰ ਤੇ ਸਾਰਾ ਕੰਮ ਸੁੱਟਿਆ ਆ। ਆਪਣੇ ਮੁੰਡੇ ਦਾ ਟਿਫਨ ਤਿਆਰ ਕਰ ਲਿਆ ਕਰ, ਹੋਰ ਨਹੀਂ ਕੁਛ ਕਰਨਾ ਤੇ ਬਾਕੀ ਕੰਮ ਤੇ ਤੇਰੇ ਕੋਲ ਹੁੰਦੇ ਨਹੀਂ। ਚੱਲ ਕੁਨਾਲ ਪੁੱਤ, ਤਿਆਰ ਹੋ ਗਿਆ ਤੂੰ, ਉੱਠ, ਆ ਚੱਪਲ ਪਾ ਛੇਤੀ, ਚੱਪਲ ਪਾ ਆਪਣੀ। ਇੱਕ ਮਿੰਟ ਬਹਿ ਇੱਥੇ, ਮੈਂ ਨਾ ਟਿਫਨ ਲੈ ਆਵਾਂ ਭੱਜ ਕੇ। ਇਹਦੇ ਵਿੱਚ ਪਰੌਂਠੀ ਪਾਈ ਆ ਮੈਂ, ਚੰਗਾ ਚਾਰ ਨਾ ਪਾਈ ਓ ਤੇ ਖਾ ਲਵੀਂ ਚੰਗਾ, ਤੇ ਪਾਣੀ ਉਥੋਂ ਟੂਟੀ ਤੋਂ ਪੀ ਲਈ। ਪੈਨਸਲ ਵੀ ਪਾਤੀ ਓ, ਲੈ ਫੜ ਚੱਲ।
ਵੈਸੇ ਨਾ ਅਮਨ ਦੀਆਂ ਆਦਤਾਂ ਸਹੀ ਨਹੀਂ ਹੈਗੀਆਂ। ਫਿਰ ਇਹ ਕਹਿੰਦੀ ਮੈਨੂੰ ਗੱਲਾਂ ਕਰਦੇ ਹੋ। ਗੱਲਾਂ ਤੇ ਤੂੰ ਆਪ ਕਰਾਉਣ ਵਾਲੇ ਕੰਮ ਕਰਨ ਡਈ ਆ। ਨਿਆਣਿਆਂ ਦੇ ਸਾਹਮਣੇ ਤੂੰ ਇੱਦਾਂ ਦੀਆਂ ਗੱਲਾਂ ਕਰਦੀ ਆ। ਬੱਚੇ ਦੇ ਮਨ 'ਚ ਕੀ ਆਉਂਦਾ ਹੋਊਗਾ ਵੀ ਮੇਰੇ ਮਾਂ ਪਿਓ ਕੋਲ ਪੈਸੇ ਨਹੀਂ ਹੈਗੇ ਜਿਹੜਾ ਮੈਨੂੰ ਵਰਦੀ ਵੀ ਨਹੀਂ ਲੈ ਕੇ ਦੇਣ ਡੇ, ਉੱਤੋਂ ਮੈਨੂੰ ਸਰਕਾਰੀ ਸਕੂਲ 'ਚ ਪਾਇਆ ਵਾ।
ਲੈ ਮਨਾ, ਬੀਜ ਤੇ ਆ ਗਿਆ ਈ, ਦਿੱਤਾ ਈ ਭਿਉਂ। ਹੁਣ ਇਦਾਂ ਕਰਦੇ ਆ, ਪੈਲੀ ਲਾਈਏ ਅੱਗ। ਵਾਹਵਾ ਦਿਨਾਂ ਦੇ ਵਾਹਨ ਜਿਹੜੇ ਨਾ ਉਹ ਸਾੜਨ ਵਾਲੇ ਆ, ਅੱਗ ਨਹੀਂ ਲੱਗੀ। ਨਾਲੇ ਅੱਗੇ ਨਾ ਮੀਂਹ ਹਨੇਰੀ ਬੜੀ ਆਈ ਆ ਤੇ ਨਾੜ ਹੋ ਗਏ ਗਿੱਲੇ, ਤੇ ਹੁਣ ਧੁੱਪ ਲੱਗੀ ਆ ਤੇ ਮੇਰਾ ਤਾਂ ਹੁਣ ਨਾ ਸਾੜ ਹੀ ਹੈਗੀ ਆ ਨਾੜ। ਚੱਲ ਚੱਲਦੇ ਆਂ ਫਿਰ।
ਭਾਜੀ ਰੈਸਟ ਕਰਦੇ ਜਾਪਦੇ।
ਆਹ
ਚਲੋ ਹਾਂ ਜਾ ਕੇ ਬੀਜ ਲਾਈਏ ਹੁਣ।
ਉਹ ਜੱਸ ਬੀਜ ਤੇ ਯਾਰ ਮੈਂ ਦਿੱਤਾ- ਲੈ ਆਂਤਾ ਵਾ।
ਹਾਂਜੀ।
ਆਹੋ, ਤੇ ਮੈਂ ਲਾਇਆ ਭੇ ਆਇਆ ਹੁਣ।
ਭੇਮ ਦਿੱਤਾ ਲਿਆ ਕੇ?
ਆਹੋ ਯਾਰ, ਭੇਜਤਾ ਮੈਂ।
ਠੀਕ ਹੈ ਠੀਕ ਹੈ।
ਆਹੋ।
ਤੇ ਉਹ ਅੱਗ ਉੱਗ ਲਾਉਣ ਵਾਲੀ ਆ ਤੇ ਉਹ ਅੱਗ ਲਾ ਲਈਏ ਜਾ ਕੇ।
ਅੱਗ ਚੱਲ ਲਾਵਨੇ ਯਾਰ ਜਾ ਕੇ।
ਆਹੋ ਲਾਈਏ ਫਿਰ, ਹੁਣ ਦੁਪਹਿਰੇ ਦੁਪਹਿਰੇ ਅੱਗ ਲੱਗ ਜਾਣੀ ਆ, ਸ਼ਾਮ ਨੂੰ ਹੋਰ ਕੋਈ ਕੰਮ ਕਰਾਂਗੇ।
ਆਹੋ, ਅੱਗੇ ਨਾ ਦੋ ਦਿਨ ਪੈਂਦਾ ਰਿਹਾ ਮੀਂਹ ਪਹਿਲਾਂ, ਤੇ ਨਾੜ ਹੋ ਗਏ ਗਿੱਲੇ, ਤੇ ਹੁਣ ਨਾ ਧੁੱਪਾਂ ਲੱਗੀਆਂ ਚੰਗੀਆਂ, ਤੇ ਮੇਰਾ ਤਾਂ ਹੁਣ ਸੁੱਕ ਗਿਆ ਨਾ ਨਾੜ।
ਠੀਕ ਹੈ। ਠੀਕ ਹੈ ਠੀਕ ਹੈ।
ਤੇ ਗੱਲ ਤੇਰੀ ਠੀਕ ਹੈ, ਫਿਰ ਇਦਾਂ ਕਰਦੇ ਆ, ਅੱਗ ਲਾਵਨੇ ਆ।
ਠੀਕ ਹੈ। ਤੇ ਬੀ ਭੇਮ ਵੀ ਦਿੱਤਾ ਵਾ?
ਆ ਵੀ ਭੇਜਤਾ ਮੈਂ।
ਦਵਾਈ ਦੂਈ ਲਾਤੀ ਨਾ ਚੰਗੀ ਤਰ੍ਹਾਂ?
ਦਵਾਈ ਲਾ ਕੇ ਲਾਈ ਆ, ਨਾਲ ਟੀਕਾ ਦਿੱਤਾ ਇੱਕ ਉਹਨੇ, ਉਹ ਲਾਇਆ ਤੇ ਨਾਲ ਮੈਂ ਦੂਜੀ ਘੋਲਣ ਵਾਲੀ ਸੀ, ਉਹ ਘੋਲ ਘਾਲ ਕੇ ਸਾਰਾ ਮੈਂ ਕਰਤਾ ਸੈੱਟ ਸੁੱਟ।
ਠੀਕ ਹੈ।
ਆਹੋ।
ਤੇ ਉਹ ਫਿਰ ਲਾਭ ਵਾਲਾ ਥਾਂ ਮੈਂ ਬਣਾਉਣਾ ਵਾ।
ਲਾ ਵਾਲਾ ਥਾਂ ਉਹ ਮੈਂ ਬਣਾ ਲੈਣਾ, ਕੋਈ ਗੱਲ ਨਹੀਂ।
ਹਾਂ। ਉਹ ਨਹੀਂ, ਮੈਂ ਬਣਾਉਣਾ ਵਾ, ਤੂੰ ਐਂ ਕਰ ਰੈਸਟ ਕਰ ਲੈ ਘੜੀ।
ਉਹ ਨਹੀਂ, ਕੋਈ ਨਹੀਂ, ਮੈਂ ਬਣਾ ਲੂੰਗਾ। ਹੈ।
ਉਹ ਨਹੀਂ ਕਰ ਲਾ ਤੂੰ ਰੈਸਟ ਕਰੀ, ਤੇ ਮੈਂ ਲਾਭ ਵਾਲਾ ਥਾਂ ਬਣਾ ਕੇ ਨਾ ਤੇ ਫੇਰ ਪਰਸੋਂ ਬੀਜਣ ਵਾਲੇ ਬਣਾਂਗੇ।
ਆਹੋ। ਚੱਲ ਫਿਰ ਵੇਖ ਲਾ ਫਿਰ।
ਹਾਂ ਚੱਲ ਤੂੰ ਕਰ ਰੈਸਟ, ਮੈਂ ਲਾਭ ਵਾਲਾ ਥਾਂ ਬਣਾ।
ਜੱਸ ਬਹਿ ਜਾ ਯਾਰ, ਗੱਲ ਸੁਣ।
ਹਾਂਜੀ ਭਾਜੀ।
ਉਹ ਯਾਰ ਗੱਲ ਇਹ ਕਰਨੀ ਤੇਰੇ ਨਾਲ, ਉਹ ਨਾ ਲੱਖੇ ਦੀ ਦੇਣ ਡਿਆ ਪੈਲੀ ਦੋ ਤਿੰਨ ਕਿੱਲੇ ਠੇਕੇ ਤੇ, ਤੇ ਯਾਰ ਉਹ ਤੇਰੇ ਨਾਲ ਸਲਾਹ ਕਰਨੀ ਮੈਂ ਕਿੱਦਾਂ ਕਰੀਏ, ਤੈਨੂੰ ਪਤਾ ਇਕੱਲੇ ਕੋਈ ਵੱਸ ਦੀ ਗੱਲ ਨਹੀਂ ਹੈਗੀ, ਤੇ ਮਹਾ ਆਪਣੀ ਪੈਲੀ ਸੰਭਾਲੀ ਜਾਣ ਡਈ ਆ, ਤੇ ਦੋ ਤਿੰਨ ਕਿੱਲੇ ਹੋਰ ਮਿਲਣ ਦੇ ਨਾਲ, ਤੇ ਉਹ ਫਿਰ ਤੈਨੂੰ ਪਤਾ ਹੀ ਆ ਝੋਨੇ ਦਾ ਸੀਜ਼ਨ ਵਾ।
ਹਾਂਜੀ। ਠੀਕ ਹੈ ਠੀਕ ਹੈ। ਹਾਂਜੀ। ਠੀਕ ਹੈ।
ਤੇ ਹਾਂ।
ਏਦਾਂ ਕਰੀ ਫਿਰ, ਆੜ੍ਹਤੀਏ ਕੋਲ ਜਾਈਂ, ਆੜ੍ਹਤੀਏ ਨੂੰ ਰੁਪਈਆ ਕਿੰਨੇ ਕੁ ਨੂੰ ਠੇਕੇ ਤੇ ਆਂਦੇ ਯਾਰ ਕੀ?
ਅੱਛਾ। ਠੇਕਾ ਯਾਰ ਚੱਲ ਕਰ ਲਾਂ ਗੱਲ ਉਹਦੇ ਨਾਲ, ਉਹ ਤੇ ਬਣ ਜੂ ਗੱਲ।
ਚਲੋ ਤੁਸੀਂ ਗੱਲ ਕਰ ਲਿਓ ਉਹਦੇ ਨਾਲ, ਤੇ ਤੂੰ ਆੜ੍ਹਤੀ ਕੋਲ ਪੈਸੇ ਫੜ ਲਿਆਈ, ਤੇ ਜਦੋਂ ਝੋਨਾ ਸੁੱਟਾਂਗੇ ਉਦੋਂ ਪੈਸੇ ਦੇ ਦਾਂਗੇ।
ਆਹੋ। ਅੱਛਾ। ਆਹੋ। ਆਹੋ, ਇਹ ਵੀ ਗੱਲ ਠੀਕ ਆ।
ਕਿੰਨਾ ਕੁ ਵਿਆਜ ਲਾ ਦਿੰਦਾ ਹੁੰਦਾ ਉਹਦਾ?
ਵਿਆਜ ਯਾਰ ਉਹ ਮੈਨੂੰ ਲੱਗਦਾ ਦੋ ਕੁ ਰੁਪਈਏ ਲਾਉਂਦਾ ਹੀ ਆ।
ਚਲੋ ਕੋਈ ਗੱਲ ਨਹੀਂ, ਦੋ ਰੁਪਈਏ ਲੱਗ ਜੂਗਾ, ਪਰ ਤੂੰ ਉਹਦੇ ਕੋਲ ਪੈਸੇ ਫੜ ਲਿਆਈ ਤੇ ਫਿਰ ਠੇਕਾ ਦੇ ਦਾਂਗੇ ਉਹਨੂੰ, ਤੇ ਪੈਲੀ ਵਾਹੀ ਚੱਲ ਤੂੰ।
ਆਹੋ। ਅੱਛਾ। ਆਹੋ ਆਹੋ। ਆਹੋ ਵਾਲੀ ਫਿਰ ਪਤਾ ਕੀ ਆ, ਪੈਸੇ ਬਣ ਗਏ ਆਪਣੇ ਯਾਰ ਘਰ।
ਨਹੀਂ ਉਹ ਤੇ ਮਿਹਨਤ ਦੇਈ ਆ, ਮਿਹਨਤ ਕਰਨੀ, ਜਿਹਨੇ ਮਿਹਨਤ ਕਰਨੀ ਉਹਨੂੰ ਪੈਸੇ ਤੇ ਆਉਣੇ ਆਉਣੇ ਆ, ਬਿਨਾਂ ਮਿਹਨਤ ਤੋਂ ਤੇ ਕੰਮ ਹੋਣਾ ਨਹੀਂ।
ਠੀਕ ਹੈ ਨਾ, ਆਉਣੇ ਆਉਣੇ ਆ, ਹੋਣਾ ਨਹੀਂ ਆ। ਤੇ ਮੇਰਾ ਰਾਜਾ ਚੱਲ ਯਾਰ ਆਮਦਨੀ ਵਧੂ ਸਾਡੀ।
ਨਹੀਂ ਉਹ ਤੇ ਗੱਲ ਠੀਕ ਆ, ਕੋਈ ਗੱਲ ਨਹੀਂ, ਕਰੀ ਜਾਵਾਂਗੇ ਦੋਵੇਂ ਜਾਣੇ ਰਲ ਕੇ।
ਆਹੋ। ਆਹੋ।
ਤੂੰ ਲੈ ਲਾ ਕੋਈ ਨਹੀਂ, ਆੜ੍ਹਤੀ ਕੋ ਫੜ ਲਾ ਜਿਹੜਾ ਪੰਜਾਹ ਸੱਠ ਹਜ਼ਾਰ ਰੁਪਈਆ ਫੜਨਾ ਵਾ।
ਚੱਲ ਮੈਂ ਪੈਸੇ ਲੈ ਕੇ ਆਉਣਾ ਵਾ ਤੇ ਬੰਨੇ ਬੁੰਨੇ ਸ਼ਿੰਗਾਰ ਛਾਂਗ ਦਈਏ ਤੇ ਰੈਡੀ ਕਰ ਲਈਏ ਪਹਿਲਾਂ ਪੈਲੀਆਂ ਚੰਗੀ ਤਰ੍ਹਾਂ।
ਨਹੀਂ ਨਹੀਂ ਤੂੰ ਪ- ਪੱਕੀ ਗੱਲ ਕਰ ਲਾ ਉਹਦੇ ਨਾਲ।
ਓਹੋ ਸੱਤਰ ਨਾਲ ਗੱਲ ਇੱਕ ਹੋਰ ਕਰਨੀ ਸੀ, ਸੱਚ ਪਨੀਰੀ ਲਿਆਂਦੀ ਥੋੜੀ ਵੀ, ਤੇ ਹੁਣ ਬੀ ਹੋਰ ਲਿਆਉਣਾ ਪੈਣਾ ਫਿਰ ਹੁਣ ਜਾ ਕੇ।
ਹਾਂਜੀ। ਉਹ ਐਂ ਕਰਾਂਗੇ ਨਾ, ਉਹਦੇ ਵਿੱਚ ਗਿਆਰਾਂ ਇੱਕੀ ਲਾ ਦਾਂਗੇ, ਚਾਹੇ ਪੰਦਰਾਂ ਸੌ ਨੌ ਲਾ ਦਾਂਗੇ, ਉਹ ਜੰਡਿਆਲੇ ਵੇਚ ਆਈਦੀ ਆ, ਪੈਸੇ ਚਾਰ ਬਣ ਜਾਂਦੇ ਆ।
ਹਾਂ। ਯਾਰ ਇਹ ਲਾ ਲਈਏ? ਆਹੋ ਯਾਰ, ਹਾਂ ਠੀਕ ਤੇਰੀ ਗੱਲ। ਪੇਲੀ ਵਾਲੀ ਜਿਹੜੀ ਯਾਰ ਇੱਕ ਦਾ ਰੇਟ ਵੀ ਬੜਾ ਤੱਖਾ ਹੀ ਉਹ ਤੱਖਾ ਰਹੂਗਾ।
ਨਹੀਂ ਨਹੀਂ ਯਾਰ ਕਿਵੇਂ ਤਿੱਖਾ ਰਹੂਗਾ, ਭਗਵੰਤ ਮਾਨ ਆਇਆ ਵਾ, ਕੋਈ ਨਾ ਕੋਈ ਜਾਂਦੀ ਵਾਰੀ ਕਰਕੇ ਜਾਊਗਾ।
ਆਹੋ ਆਹੋ, ਇਹ ਵੀ ਗੱਲ ਠੀਕ ਹੈ ਯਾਰ ਤੇਰੀ। ਚੱਲ ਏਦਾਂ ਕਰਦੇ ਆ, ਯਾਰ ਇੱਕ ਦੇ ਦੋ ਕਿੱਲੇ ਠੋਕ ਦਿੰਦੇ।
ਆ ਚਲੋ ਠੀਕ ਆ, ਚੱਲ ਠੀਕ ਆ, ਚੰਗਾ ਫਿਰ ਹੈਂ, ਕਰ ਰੈਸਟ।
ਆਹੋ ਚੱਲ ਠੀਕ ਆ ਫਿਰ। ਹੈਂ, ਚੰਗਾ ਚੰਗਾ।
ਪਏ ਲੰਮੇ?
ਆਹੋ ਕਰਨੇ ਰਾਮ।
ਯਾਰ ਮੈਂ ਤੁਹਾਡੇ ਨਾਲ ਨਾ ਇੱਕ ਗੱਲ ਕਰਨੀ ਸੀ।
ਕਰ।
ਗੱਲ ਮੈਂ ਤੁਹਾਡੇ ਨਾਲ ਇਹ ਕਰਨ ਲੱਗੀ ਸੀ ਵੀ ਕੁਨਾਲ ਜਦੋਂ ਅੱਜ ਸਕੂਲ ਚੱਲਿਆ ਸੀ ਨਾ, ਤੇ ਉਹਨੇ ਨਾ ਬਲਜੋਤ ਨੂੰ ਵੇਖਿਆ ਨਵੀਂ ਵਰਦੀ ਪਾਏ ਦੇ, ਤੇ ਮੈਨੂੰ ਨਾ ਬੜਾ ਹੋਰ ਤਰ੍ਹਾਂ ਹੋਇਆ। ਮੈਨੂੰ ਆਂਦਾ, ਮੰਮਾ ਮੈਨੂੰ ਨਾ ਨਵੀਂ ਯੂਨੀਫਾਰਮ ਲੈ ਦਿਓ, ਤੇ ਕਲਾਸ ਬੱਚੇ ਜਿਹੜੇ ਆ ਨਾ ਵੇਖ ਕੇ ਮੇਰੇ ਵੱਲ ਹੱਸਦੇ ਬੜਾ ਵਾ, ਤੇ ਮੈਨੂੰ ਬੜਾ ਮਨ ਨੂੰ ਹੋਰ ਤਰ੍ਹਾਂ ਹੋਇਆ। ਤੇ ਕਿਉਂ ਨਾ ਆਪਾਂ ਇੱਦਾਂ ਕਰੀਏ, ਜਾ ਕੇ ਇਹਨੂੰ ਯੂਨੀਫਾਰਮ ਲਿਆ ਦਿੰਦੇ ਆ ਨਵੀਂ। ਤੁਹਾਨੂੰ ਪਤਾ ਵੈਸੇ ਵੀ ਉਹਦੀ ਯੂਨੀਫਾਰਮ ਖਰਾਬ ਤੇ ਹੋ ਹੀ ਗਈ ਆ। ਹੈਂ?
ਪੂਜਾ, ਗੱਲ ਤੇ ਤੇਰੀ ਹੈ ਠੀਕ ਆ, ਪਰ ਮੈਂ ਤੈਨੂੰ ਗੱਲ ਦੱਸਣੀ ਸੀ।
ਹੂੰ। ਹਾਂਜੀ।
ਅੱਗੇ ਵੀ ਜੱਸ ਆਇਆ ਸੀ ਤੇ ਮੈਂ ਉਹਦਾ ਸਲਾਹ ਕਰਨ ਡਿਆ, ਪੈਲੀ ਸਾਨੂੰ ਮਿਲਣ ਡਈ ਠੇਕੇ ਤੇ ਦੋ ਕਿੱਲੇ, ਠੀਕ ਆ, ਤੇ ਮੇਰਾ ਤਾਂ ਪੈਲੀ ਲਿਆ ਕੇ ਨਾ ਆਪਣੀ ਆਮਦਨ ਵਧਾਈਏ।
ਅੱਛਾ। ਅੱਛਾ।
ਆੜੀ ਵਰਦੀ ਦੀ ਕਿਹੜੀ ਗੱਲ ਵਾ, ਕੱਪੜੇ ਤੇ ਫਿਰ ਬਣ ਜਾਂਦੇ ਆ, ਤੇ ਜਿਹੜੀ ਆਮਦਨ ਮਾਸਾ ਵਧੂਗੀ ਆਪਣੀ, ਉਹ 'ਚ ਹੀ ਫਾਇਦਾ ਵਾ।
ਗੱਲ ਤੇ ਤੁਹਾਡੀ ਵੀ ਠੀਕ ਆ, ਪਰ ਕਰੀਏ ਕੀ, ਤੁਹਾਨੂੰ ਪਤਾ ਨਿਆਣੇ ਇੱਕ ਦੂਜੇ ਵੱਲ ਵੇਖ ਕੇ ਕਰਦੇ ਹੀ ਆ। ਨਾਲੇ ਤੁਹਾਨੂੰ ਪਤਾ ਉਹ ਵੇਖੋ ਬੱਸ ਤੇ ਜਾਂਦਾ ਲਾਗੋਂ ਹੈਂ, ਤੇ ਇਹਨੂੰ ਅਸੀਂ ਵਿਚਾਰੇ ਨੂੰ ਸਰਕਾਰੀ ਸਕੂਲ 'ਚ ਪਾਇਆ ਵਾ, ਤੇ ਮਨ ਵੇਖ ਕੇ ਬੱਚੇ ਦਾ ਡੋਲਦਾ ਤੇ ਹੈਗਾ ਹੀ ਆ ਥੋੜ੍ਹਾ ਜਿਹਾ।
ਉਹ ਠੀਕ ਹੈ ਤੇਰੀ ਗੱਲ, ਮਾਂ ਪਿਓ ਵਾਸਤੇ ਬੱਚਾ ਜਿਹੜਾ ਵਾ ਉਹ ਟੌਰ ਕੱਢਿਆ ਤੇ ਫਿਰ ਹੀ ਚੰਗਾ ਲੱਗਦਾ ਵਾ।
ਆਹੋ।
ਪਰ ਕੀ ਕਰੀਏ, ਤੈਨੂੰ ਪਤਾ ਘਰ ਦੇ ਹੁਣ ਮਜਬੂਰੀਆਂ ਮਾਰ ਜਾਂਦੀਆਂ ਬੰਦੇ ਨੂੰ। ਐ ਟਾਈਮ ਹੁਣ ਮੈਂ ਕਿਹਾ ਚੱਲ ਆਪਣੀ ਆਮਦਨ ਵਧਣ ਡਈ ਹੈ ਤੇ ਵਧਾਈਏ।
ਹੂੰ।
ਸਾਰਲਾ ਜਿਹੜਾ ਟਾਈਮ ਲੰਘਦਾ ਜਿਹੜਾ ਕੱਢੀ ਆ ਮੈਂ ਕਿੰਨਾ।
ਆਹੋ ਚੱਲ ਆਪਾਂ ਤੇ ਮਾੜਾ ਚੰਗਾ ਟਾਈਮ ਕੱਢ ਹੀ ਲੈਣਾ ਵਾ, ਪਰ ਨਿਆਣੇ ਨਹੀਂ ਨਾ ਸਮਝਦੇ, ਗੱਲ ਤੇ ਆ ਆ।
ਉਹ ਚੱਲ ਥੋੜਾ ਟਾਈਮ ਨਾਲ ਕੱਢ ਲੋ, ਬਾਅਦ ਚ ਫਿਰ ਬਣਾ ਦਾਂਗੇ, ਕੋਈ ਗੱਲ ਨਹੀਂ।
ਹੂੰ।
ਆ ਜਰਾ ਪੈਸੇ ਚਾਰ ਪੈਸੇ ਚਾਰ ਇਕੱਠੇ ਹੁੰਦੇ ਆ ਨਾ, ਤੇ ਫਿਰ ਥੋੜਾ ਜਿਹਾ ਠਹਿਰ ਕੇ ਪਾ ਕੇ ਨਾ ਟਾਈਮ ਤੇ ਲੈ ਆਵਾਂਗੇ ਫਿਰ ਵਰਦੀ ਵੀ।
ਹਾਂਜੀ ਹਾਂਜੀ। ਹਾਂ। ਆਹ ਚਲ ਵੇਖ ਲਓ, ਇੱਦਾਂ ਕਰ ਲੈਂਦੇ ਫਿਰ। ਆਹੋ ਫਿਰ ਉਹਨੂੰ ਕਹਿ ਦਾਂਗੀ ਵੀ ਥੋੜ੍ਹਾ ਜਿਹਾ ਹੈ ਨਾ ਹੋਰ ਵੇਟ ਕਰ ਲਾ, ਜਿੱਥੇ ਇੰਨਾ ਚਿਰ ਖਲੋਤਾ ਵਾ।
ਹਾਂ ਆਹੋ।
ਤੇ ਨਾਲੇ ਤੁਹਾਨੂੰ ਮੈਂ ਦੱਸਣਾ ਸੀ, ਉਹਦਾ ਚਾਚੀ ਦੀ ਨੂੰਹ ਦਾ ਨਾ ਫੋਨ ਆਇਆ ਸੀ ਅਮੂੜਾਂ ਵਾਲੀ ਦਾ, ਤੇ ਉਹਨਾਂ ਦੇ ਉਹ ਗੀਰਾ ਕਿਤੇ ਡੇ ਸੀ ਲਾਉਣ, ਤੇ ਉਹਦੇ ਨਾ ਵਿਚਾਰੀ ਦੇ ਹੱਥ ਤੇ ਪਤਾ ਨਹੀਂ ਕੀ ਲੜ ਗਿਆ ਵਾ, ਤੇ ਉਹ ਉਹਨਾਂ ਨੇ ਹੁਣ ਉੱਥੇ ਕਾਦੀਆਂ ਨਾ ਦਾਖਲ ਕਰਾਈ ਆ, ਗਲੂਕੋਸ ਚੜਨ ਡੇ ਆ ਉਹਨੂੰ।
ਹੂੰ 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 ਓਹੋ, ਉਹ ਫਿਰ ਪਤਾ ਲੈਣ ਜਾਣਾ ਪੈਣਾ ਉਹਨਾਂ ਦਾ ਹੈ।
ਹਾਂਜੀ, ਉਹਨਾਂ ਦਾ ਵਿਚਾਰਿਆਂ ਦਾ ਕੰਮ ਬੜਾ ਖਰਾਬ ਜਿਹਾ ਲੱਗਣ ਡਿਆ ਸੀ ਮੈਨੂੰ। ਉਹ ਕਹਿੰਦੇ ਉਹਨਾਂ ਨੂੰ ਖਾਧਾ ਪੀਤਾ ਵੀ ਨਹੀਂ ਕੁਛ ਪਚਣ ਡਿਆ।
ਤੁਹਾਡਾ ਭਲਾ ਹੋ ਜੇ।
ਤੇ ਮੈਂ ਕਹਿੰਦੀ ਸੀ ਵੀ ਮੈਂ ਅੱਜ ਹੋਵਾਂ ਕਿ ਜਾਂ ਕੱਲ੍ਹ ਜਾਵਾਂ, ਹੁਣ ਤੇ ਨਿਆਣੇ ਵੀ ਸਕੂਲੋਂ ਆਉਣ ਵਾਲੇ ਆ।
ਚੱਲ ਇਦਾਂ ਕਰਦੇ ਆ, ਸਵੇਰੇ ਆਪਾਂ ਤੜਕੇ ਨਾ ਧਾਰਾਂ ਧੂਰਾਂ ਕੱਢ ਕੇ ਨਾ ਤੇ ਆਪਾਂ ਫਿਰ ਪਤਾ ਲੈ ਆਈਏ ਉਹਨਾਂ ਦੇ ਜਾ ਕੇ।
ਹੂੰ। ਹੂੰ।
ਉਹ ਵਿਚਾਰੇ ਤੇ ਵੈਸੇ ਬੜੇ ਸੁਭਾਅ ਦੇ ਚੰਗੇ ਆ, ਤੇ ਬੜਾ ਸੁਣ ਕੇ ਤੇਰੀ ਗੱਲ ਮੇਰੇ ਮਨ ਨੂੰ ਨਾ ਹੋਰ ਤਾਂ ਹੋਣ ਡਿਆ ਹੁਣ, ਤੇ ਮੇਰਾ ਤੇ ਜੀ ਕਰਨ ਡਿਆ ਹੁਣੇ ਚੱਲੀਏ, ਪਰ ਹੁਣ ਇਹ ਆ ਵੀ ਟਾਈਮ ਬੜਾ ਹੋ ਗਿਆ ਵੇ।
ਆਹੋ ਇਹ ਤੇ ਗੱਲ ਹੈ ਆ। ਹਾਂਜੀ ਹਾਂਜੀ। ਹੂੰ। ਟਾਈਮ ਬੜਾ ਹੋ ਗਿਆ, ਉਹ ਮੈਂ ਕਹਿਣ ਡਈ ਉੱਤੋਂ ਨਿਆਣੇ ਵੀ ਸਕੂਲੋਂ ਆਉਣ ਵਾਲੇ ਆ, ਤੇ ਮੁੰਡੇ ਨੇ ਵੈਸੇ ਵੀ ਤੁਹਾਨੂੰ ਪਤਾ ਅਸੀਂ ਉਹਨੂੰ ਨਾ ਲੱਭੇ ਤੇ ਉਹਨੇ ਰੋਣਾ ਸ਼ੁਰੂ ਕਰ ਦੇਣਾ ਵਾ।
ਆ ਮਗਰੋਂ ਇਹ ਵੀ ਰੋਂਦਾ ਰਹੂਗਾ, ਕੀ ਫਾਇਦਾ। ਤੇ ਸਵੇਰੇ ਆਪਾਂ ਟੈਨਸ਼ਨ ਮੁਕਾ ਕੇ ਸਕੂਲ ਸਕਾਲੇ ਨੂੰ ਭੇਜ ਕੇ ਤੇ ਧਾਰਾਂ ਕੱਢ ਕੇ ਤੇ ਆਪਾਂ ਜਾ ਜਾ ਕੇ ਘੜੀ ਉਹਦੇ ਕੋ ਹੋਈਏ ਵਿਚਾਰੀ ਕੋ, ਕਿਉਂਕਿ ਬੰਦਾ ਜਦੋਂ ਕਿਸੇ ਕੋ ਜਾਂਦਾ ਨਾ, ਬੰਦਾ ਵੈਸੇ ਦੂਣਾ ਹੋ ਜਾਂਦਾ ਵਾ।
ਆਹੋ ਨਾਲੇ ਹਾਂ। ਆਹੋ ਚੱਲ ਹੋਵਾਂਗੇ। ਆਹੋ, ਇਹ ਤੇ ਗੱਲ ਤੁਹਾਡੀ ਠੀਕ ਆ ਓਦਾਂ।
ਠੀਕ ਹੈ ਨਾ?
ਹਾਂ, ਨਾਲੇ ਤੁਹਾਨੂੰ ਪਤਾ ਹੁਣ ਉਹੋ ਹੀ ਮੇਰੀ ਮਾਂ ਆ ਤੇ ਉਹੋ ਹੀ ਮੇਰਾ ਪਿਓ ਨੇ।
ਤੇ ਕੋਈ ਗੱਲ ਨਹੀਂ, ਫਿਕਰ ਨਾ ਕਰ।
ਠੀਕ ਨੀ?
ਚੱਲ ਫਿਰ ਠੀਕ ਆ।
ਇਹੋ ਹੀ ਚਾਚੀਆਂ ਤਾਈਆਂ ਤੇ ਹੈਗੀਆਂ, ਹੋਰ ਮੇਰੇ ਕੋਲ ਹੁਣ ਹੈ ਕੀ ਆ।
ਤੇ ਆ ਚੱਲ ਤੂੰ ਕਰ ਲੈ ਫਿਰ ਕੰਮ ਕਰ ਆਪਣਾ, ਤੇ ਮੈਂ ਵੀ ਘੜੀ ਲੱਗ ਸਦਾ ਕਰ ਲਾਂ ਹੈ।
ਆਹ ਹਾਂਜੀ ਹਾਂਜੀ, ਕੋਈ ਨੀ, ਪੈ ਜਾਓ ਤੁਸੀਂ ਲੰਮੇ।
ਆਹੋ ਚੱਲ ਜਾ।
ਹਾਂ, ਤੇ ਉਹ ਦਾਲ ਚੌਲ ਬਣਾਏ ਸੀ, ਦੇ ਦਾਂ ਤੁਹਾਨੂੰ ਕਿ ਜਾਂ ਠਹਿਰ ਕੇ ਖਾਣੇ ਜੇ?
ਚੱਲ ਠਹਿਰ ਕੇ, ਘੰਟਾ ਕੁ ਠਹਿਰ ਕੇ ਖਾ ਲੈਣਾ, ਮੈਂ ਨਾ ਥੱਕਿਆ ਬੜਾ ਯਾਰ ਅਜੇ, ਮੈਨੂੰ ਕਰ ਲੈਣ ਦੇ ਰੈਸਟ ਥੋੜੀ ਦੀ।
ਚਲੋ ਪੈ ਜਾਓ। ਚਲੋ ਠੀਕ ਆ।
ਆਹੋ ਚੱਲ ਕਨਾਲ ਨੂੰ ਖਵਾ ਖੂ ਦੇ ਰੋਟੀ।
ਹਾਂਜੀ, ਆਉਂਦਾ ਫਿਰ ਉਹਨੂੰ ਪਾ ਲੂੰਗੀ।
ਚੰਗਾ।